ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ Punjab ਯੂਥ ਪ੍ਰਧਾਨ। ਜਿਵੇਂ ਕਿ ਬੀਤੇ ਦਿਨ ਪਾਕਿਸਤਾਨ ਵੱਲੋਂ ਕਸ਼ਮੀਰ ਦੀ ਘਾਟੀ 'ਚ ਹਮਲਾ ਹੋਇਆ, ਸਾਡੇ 26 ਨੌਜਵਾਨ ਇਸ ਦੇਸ਼ ਦੇ ਚੁਣ ਚੁਣ ਕੇ ਉਹਨਾਂ ਨੂੰ ਕਤਲੇਆਮ ਕੀਤਾ ਗਿਆ। ਅਸੀਂ ਅੱਜ ਉਹਦੇ ਵਿਰੋਧ ਦੇ ਵਿੱਚ ਗੁੜ ਮੰਡੀ ਦੇ ਬਾਹਰ ਸਾਡੀ ਸੜਕਾਂ ਦੇ ਉੱਤੇ ਇੱਕ ਝੰਡੇ ਲਾਏ ਪਾਕਿਸਤਾਨ ਮੁਰਦਾਬਾਦ ਦੇ, ਕਿ ਇਹ ਮੁਰਦਾਬਾਦ ਸੀ, ਮੁਰਦਾਬਾਦ ਹੈ, ਮੁਰਦਾਬਾਦ ਰਹੂਗਾ। ਅਸੀਂ ਸਾਡੇ ਭਾਰਤ ਦੇ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਸਾਡੇ ਬੱਬਰ ਸ਼ੇਰ ਨੇ ਜੋ ਸਾਡੇ ਦੇਸ਼ ਦੇ, ਜਿਨ੍ਹਾਂ ਨੇ ਹਮੇਸ਼ਾ ਭਾਰਤ ਦਾ ਪ੍ਰਚੰਡ ਝੰਡਾ ਹਮੇਸ਼ਾ ਉੱਚਾ ਰੱਖਿਆ ਹੈ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਾਂਗੇ, ਜਿਵੇਂ ਇਹਨਾਂ ਨੇ ਪਹਿਲਾਂ ਸਰਜੀਕਲ ਸਟ੍ਰਾਈਕ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਅਸੀਂ ਸੇਮ ਉੱਦਾਂ ਹੀ ਦੁਬਾਰਾ ਸਰਜੀਕਲ ਸਟ੍ਰਾਈਕ ਕਰਦੇ ਇਹਨਾਂ ਦੇ ਘਰ 'ਚ ਵੜਾਂਗੇ, ਇਹਨਾਂ ਨੂੰ ਠੋਕਾਂਗੇ ਤੇ ਜਿਹੜੀ ਵੀ ਪਾਕਿਸਤਾਨ ਦੀ ਕੋਈ ਹਿੰਦੁਸਤਾਨ ਡੈਪੂਟੇਸ਼ਨ ਨਾਲ ਕੋਈ ਰਿਲੇਸ਼ਨ ਹੈਗੇ ਆ, ਅਸੀਂ ਮੋਦੀ ਨੂੰ ਕਵਾਂਗੇ ਆ ਸਾਰੇ ਰਿਸ਼ਤੇ ਤੋੜ ਕੇ ਸਿਰਫ ਦੇਸ਼ ਨਾਲ ਖੜੇ ਹੋਈਏ ਤੇ ਇਹਨਾਂ ਉਗਰਵਾਦੀਆਂ ਨੂੰ, ਆਤੰਕਵਾਦੀਆਂ ਨੂੰ, ਭਾਵੇਂ ਉਹ ISI ਦੇ ਏਜੰਡੇ ਹੋਣ, ਭਾਵੇਂ ਉਹ ਖਾਲਿਸਤਾਨੀ ਉਗਰਵਾਦੀ ਹੋਣ, ਭਾਵੇਂ ਜਿਹੜਾ ਵੀ ਦੇਸ਼ ਪ੍ਰੇਮ ਨੂੰ ਸਾਡੇ ਦੇਸ਼ 'ਚ ਵਿਰੋਧ ਕਰਦਾ ਹੋਇਆ ਖਾਲਿਸਤਾਨ ਪਾਕਿਸਤਾਨ ਦਾ ਵਿਰੋਧ ਕਰੂਗਾ, ਉਹਦੇ ਵੱਲੋਂ ਵਿਰੋਧ ਸਾਡੇ ਹਿੰਦੁਸਤਾਨ ਨਾਲ ਕਰੂਗਾ, ਅਸੀਂ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ ਇਸ ਹਮੇਸ਼ਾ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਇੱਦਾਂ ਹੀ ਸਾਰੇ ਸਨਾਤਨ ਨੂੰ ਬੇਨਤੀ ਕਰੂੰਗਾ, ਅਸੀਂ ਆਪਣੇ ਸਨਾਤਨ ਧਰਮ ਨਾਲ ਖੜੇ ਹੋਈਏ ਤੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਉਗਰਵਾਦ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਆਪਣੇ ਸਨਾਤਨ ਪ੍ਰੇਮੀਆਂ ਨਾਲ ਖੜੇ ਹੋਈਏ। ਜੈ ਸ਼੍ਰੀ ਰਾਮ। ਬਿਲਕੁਲ ਜੀ, ਬੜੀ ਸ਼ਰਮ ਦੀ ਗੱਲ ਹੈ। ਜਿਹੜੇ ਲੋਕ ਕਹਿੰਦੇ ਹੈ ਕਿ ਆਤੰਕਵਾਦ ਕਦੀ ਧਰਮ ਨਹੀਂ ਪੁੱਛਦਾ, ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ, ਆ ਲਾਈਵ ਐਗਜ਼ਾਮਪਲ ਹੈ ਕਿ ਇਸ ਤਰੀਕੇ ਨਾਲ ਉਹਨਾਂ ਆਤੰਕਵਾਦੀਆਂ ਨੇ ਸਾਡੇ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਕੱਪੜੇ ਉਤਾਰ ਕੇ ਉਹਨਾਂ ਦੀ ਸੁੰਨਤ ਦੇਖੀ ਤੇ ਉਹਨਾਂ ਨੂੰ ਹਿੰਦੂਆਂ ਦੇ ਸਿਰਫ ਹਿੰਦੂ ਹੋਣ ਦੇ ਨਾਤੇ ਮਾਰਿਆ ਗਿਆ। ਇੰਨੀ ਸ਼ਰਮ ਦੀ ਗੱਲ ਹੈ। ਤੇ ਮੈਂ ਮੋਦੀ ਨੂੰ ਕਹਿਣਾ ਚਾਹੂੰਗਾ, ਜਿਹੜੇ ਵੀ ਐਸੇ ਲੋਕ ਹਿੰਦੂਆਂ ਨੂੰ ਉਹਨਾਂ ਨਾਲ ਮਸਕਰੀ ਮਸੌਲ ਕਰਦੇ ਆ, ਉਹਨਾਂ ਨਾਲ ਵਿਰੋਧ ਕਰਦੇ ਆ, ਉਹਨਾਂ ਨਾਲ ਐਂਟੀ ਹੁੰਦੇ ਆ, ਉਹਨਾਂ ਨੂੰ ਇਸੇ ਤਰੀਕੇ ਨਾਲ ਮੌਤ ਦੇ ਘਾਟ ਸੇਮ ਜਿਵੇਂ ਉਹਨਾਂ ਨੇ ਸਾਡੇ ਕਸ਼ਮੀਰ 'ਚ ਭਰਾਵਾਂ ਨੂੰ ਮਾਰਿਆ, ਇੱਦਾਂ ਹੀ ਚੁਣ ਚੁਣ ਕੇ ਮਾਰਿਆ ਜਾਵੇ।